ਸਭ ਨੇ ਆਪਣੇ ਆਪਣੇ ਸਮਝ ਔਰ ਯੋਗਤਾ ਅਨੁਸਾਰ ਵੱਖ ਵੱਖ ਬੜੇ ਸੁਚੱਜੇ ਸੁਝਾਅ ਦਿੱਤੇ ਨੇ। ਇਹ ਹੁਣ ਮੇਰਾ ਤਾਂ ਇਹ ਸੁਝਾਅ ਹੈ ਕਿ ਸੁਰਜੀਤ ਨੂੰ ਕਿ ਜਿਹੜੀਆਂ ਸਾਰੀਆਂ ਗੱਲਾਂ ਨੋਟ ਕੀਤੀਆਂ ਨੇ, ਉਹਨੂੰ ਘਰ ਜਾ ਕੇ ਭੁੱਲ ਜਾਓ ਔਰ ਆਪਣੇ ਸਹਿਜ ਦਾ ਹਿੱਸਾ ਬਣਾਓ। Don't take it as a burden. Otherwise ਜਿਹੜੀ ਸਿਰਜਣਾਤਮਕ ਚਿਣਗ ਹੁੰਦੀ ਹੈ, ਉਹ ਬੁਝ ਜਾਂਦੀ ਹੈ, ਭਾਰ। ਇਸ ਨੂੰ ਸਹਿਜ ਰੱਖਣਾ। ਸੁਝਾਅ ਆਏ ਨੇ, ਉਹ ਤੋਂ ਕੰਟੈਂਪਲੇਟ ਕਰੋ, ਸੋਚੋ। ਔਰ ਸਾਰਿਆਂ ਨੇ ਬੜੇ ਸੁਝਾਅ ਦਿੱਤੇ ਔਰ ਇਹ 'ਚ ਜਾਇਜ਼ ਵੀ ਨੇ। ਇਹ ਕਿਤਾਬ ਦਰਅਸਲ ਇਹ ਬੜੀ ਕਨਫਿਊਜ਼ਡ ਬੁੱਕ ਹੈ। ਇਹ 'ਚ ਕਵਿਤਾ ਵਾਂਗੂ ਪੜ੍ਹੀ ਦੀ ਹੈ, ਪਰ ਕਹਿ ਰਹੇ ਹੋ ਤੁਸੀਂ ਗੀਤ, ਔਰ ਗੀਤਾਂ ਦੇ ਸਿਰਲੇਖ ਵੀ ਨੇ। ਜਦੋਂ ਤੁਸੀਂ ਸਿਰਲੇਖ ਦਓਗੇ ਤਾਂ ਉਹਦਾ, ਜਿੱਦਾਂ ਕਿਹਾ ਕਿ ਉਹਦਾ ਸੈਂਟਰਿਕ ਥੀਮ ਉਹ ਨਿਭਣਾ ਚਾਹੀਦਾ, ਉਹ ਨਹੀਂ ਨਿਭਦਾ ਹੈਗਾ। ਬੜਾ ਇੰਤਸ਼ਾਰ ਹੈ, ਬਿਖਰਾਓ ਹੈ। ਗੀਤ ਵਿੱਚ ਇੰਤਸ਼ਾਰ, ਕਵਿਤਾ ਦੇ ਵਿੱਚ, ਕਵਿਤਾ ਦੇ ਵਰਤਾਂਤ 'ਚ ਇੰਤਸ਼ਾਰ, ਬਿਖਰਾਓ ਜਿਹੜਾ ਉਹ ਜਾਇਜ਼ ਨਹੀਂ ਮੰਨਿਆ ਜਾਂਦਾ, ਖਾਰਿਜ ਮੰਨਿਆ ਜਾਂਦਾ। ਪਰ ਇਹਦੇ 'ਚ ਇੱਕ ਖੂਬਸੂਰਤੀ ਇਹ ਕਿ ਇਹਦੇ 'ਚ ਕਾਵਿ ਤਰਕ ਹੈ, ਲੌਜਿਕ ਤੁਸੀਂ ਬਿਲਡ ਕਰਦੇ, ਪਰ ਤੁਹਾਨੂੰ ਇਹਦੇ 'ਚ ਯਕੀਨ ਨਹੀਂ ਹੈਗਾ ਕਿ ਮੈਂ 10 ਸਟੈਂਜੇ ਲਿਖ ਲਏ ਕਿ ਗੀਤ ਕੰਪਲੀਟ ਹੋਇਆ ਕਿ ਨਹੀਂ ਹੋਇਆ। ਗੀਤ ਜਾਂ ਪਰਗੀਤ ਵੱਧ ਤੋਂ ਵੱਧ 5 ਸਟੈਂਜੇ 'ਚ ਖਤਮ ਕਰ ਦੇਣਾ ਚਾਹੀਦਾ। ਉਹ ਨਹੀਂ ਤੇ ਉਹ ਗੀਤ ਕਾਵਿਕ ਗੀਤ ਦੀ ਭਾਸ਼ਾ ਕੋਲੋਂ ਇੰਨਾ ਭਾਰ ਚੁੱਕਣ ਦੀ ਸ਼ਮਤਾ ਨਹੀਂ ਹੈਗੀ, ਉਹ ਆਪਣੇ ਭਾਰ ਹੇਠ ਦਬ ਜਾਏਗਾ। ਕਵਿਤਾ ਕੋਲ ਹੈਗੀ ਹੈ, ਪਰ ਕਵਿਤਾ ਵੀ ਜੇ ਕੇਂਦਰਿਤ ਥੀਮ ਦੇ ਨਾਲ ਚੱਲਦੀ ਪਈ ਹੈ ਤੇ ਉਹਨੂੰ ਆਪਣੀ ਭਾਸ਼ਾ ਉਹ ਵੀ ਉਹਨੂੰ ਘੜਨੀ ਪੈਂਦੀ ਹੈ ਜਾਂ ਬੜੇ ਸਹਿਜ 'ਚ ਲਿਆਉਣੀ ਪੈਂਦੀ ਹੈ। ਹਾਂ, ਇਹਦੇ 'ਚ ਤੁਹਾਡੀ ਜਿਹੜੀ ਥਿੰਕਿੰਗ ਦਾ, ਕੰਟੈਂਪਲੇਸ਼ਨ ਦਾ ਲੌਜਿਕ ਹੈ, ਬਹੁਤ ਸਾਰੀਆਂ ਗੱਲਾਂ ਕਈ ਜਗ੍ਹਾ ਲੌਜਿਕ ਡਿਵੈਲਪ ਹੁੰਦਾ ਦਿਖਾਈ ਦਿੰਦਾ। ਇਹਦੇ 'ਚ ਮੈਂ ਕੰਪੈਰੀਜ਼ਨ 'ਚ ਦੇਖ ਰਿਹਾ ਸੀਗਾ ਅੱਜ ਦੇ ਜਿਹੜੇ ਗੀਤਕਾਰ ਨੇ, ਔਰ ਬਹੁਤੇ ਗੀਤਕਾਰ ਗਾਇਕ ਵੀ ਨੇ। ਜਿਹੜਾ ਅੱਜ ਕੱਲ੍ਹ ਪਰਸੋਂ ਦਾ ਚਰਚਾ 'ਚ ਹੈ ਉਹ ਵੀ। ਮੈਨੂੰ ਇਹ ਲੱਗਦਾ ਕਿ ਜੇ ਇਹਦੇ ਤੇ ਹੋਰ ਕੰਮ ਹੋਵੇ, ਇੱਕ ਤਾਂ ਤੁਸੀਂ ਜਿਹੜਾ ਪਪੂਲਰ ਲੈਂਗੁਏਜ ਹੈਗੀ ਉਹਦੇ ਤੋਂ ਬਚੋ। ਇਹਦੇ 'ਚ ਕਿਤੇ ਕਿਤੇ ਬਾਰ-ਬਾਰ ਸ਼ਿਵ ਦਾ ਪ੍ਰਭਾਵ ਦਿਖਾਈ ਦਿੰਦਾ, ਸ਼ਿਵ ਦੀ ਸ਼ਬਦਾਵਲੀ ਦਾ। ਮੈਂ ਲੂਣਾ ਦੀ ਬਾਣੀ, ਲੂਣਾ ਦੀ ਬਾਣੀ ਕਿਸ ਤਰ੍ਹਾਂ ਹੋ ਸਕਦੀ? ਬਾਣੀ ਇਹਦੇ ਉੱਥੇ ਤੁਸੀਂ ਫਸੇ ਹੋਏ ਜੇ, ਕਿਤੇ ਪਾਤਰ ਝਲਕ ਪੈਂਦਾ ਹੈਗਾ ਜਦੋਂ ਕੇਸਾਂ ਕੂਸਾਂ ਦੀ ਗੱਲ ਹੁੰਦੀ ਹੈ।
ਨਹੀਂ ਨਹੀਂ, ਕੋਈ ਨਹੀਂ, ਮੈਂ ਆ ਗਿਆ ਬਾਹਰ ਆ।
ਉਹ ਹੁਣ ਪੱਥਰਾਂ ਦੇ ਸ਼ਹਿਰ ਵਾਲੇ ਬਿੰਬ ਤਾਂ ਉਹ ਬਹੁਤ ਰੂੜ ਹੋ ਚੁੱਕਾ ਨਾ, ਉਹ ਤਾਂ ਮਰ ਹੀ ਚੁੱਕਾ ਬਿੰਬ, ਮਤਲਬ ਉਹਨੂੰ ਤੁਸੀਂ ਦੁਬਾਰਾ ਕਿੱਦਾਂ ਜ਼ਿੰਦਾ ਕਰੋਗੇ, ਹੈ ਨਾ? ਇਸ ਕਰਕੇ ਇਹ 'ਤੇ ਬਹੁਤ ਵਰਕ ਹੋਣ ਦੀ ਲੋੜ ਹੈ। ਇਹਨੂੰ ਤੁਸੀਂ ਕਿਤਾਬ ਨੂੰ, ਇੱਕ ਇੱਕ ਗੀਤ ਨੂੰ ਉੱਤੇ ਵਰਕ ਕਰੋ, ਔਰ ਸਵੇਰੇ ਵਾਕ 'ਤੇ ਜਾਂਦੇ ਜੇ ਉਹ ਜਿਹੜਾ ਰਿਦਮ ਹੈ, ਇੱਕ ਤਾਂ ਸੌਖੇ ਜਿਹੜੇ ਛੰਦ ਉਹ ਜ਼ਰੂਰ ਵਰਤੋ, ਜਿੱਦਾਂ ਡਿਉਢਾ, ਜਿਹਦੇ 'ਚ ਅਸੀਂ ਜੇ ਫਿਰੋਜ਼ਦੀਨ ਸ਼ਰਫ ਹੈ ਜਾਂ ਰਜਬ ਅਲੀ ਹੈ ਜਾਂ ਜਿੰਨਾ ਇਹਨਾਂ ਨੇ ਸਾਰਿਆਂ ਨੇ ਕੀਤਾ ਹੈ। ਈਵਨ ਗਜ਼ਲ ਦੇ ਕੁਝ ਬਹਿਰਾਂ ਜਿਹੜੀਆਂ ਹੈਗੀਆਂ ਉਹ ਤੁਸੀਂ ਵਰਤ ਸਕਦੇ ਹੋ। ਗੀਤ ਜਿਹੜਾ ਉਹ ਸਲਿਮ ਹੁੰਦਾ ਹੈ, ਇਹ ਫੈਟ ਗੀਤ ਹੈ ਬੜੇ, ਇਹਦੇ 'ਚ ਮਾਸ ਬੜਾ ਚੜਿਆ ਹੋਇਆ ਹੈ, ਇਹਨੂੰ ਦੌੜਾਉਣਾ ਪੈਣਾ। ਹਾਂ, ਉਹ
ਬਹੁਤ ਕਮਾਲ ਦੀ ਆਬਜ਼ਰਵੇਸ਼ਨ।
ਨਵੀਂ ਚੀਜ਼ ਹੈ ਇਹ, ਸਾਡੀ ਨਵੀਂ ਚੀਜ਼ ਹੈ।
ਮੈਂ ਨਾ ਤੁਹਾਨੂੰ ਇੱਕ ਚੁਟਕਲਾ ਸੁਣਾਉਣਾ।
ਇਹ ਸਾਹਿਤ ਦੀ ਨਵੀਂ ਚੀਜ਼ ਆ ਗਈ ਜੀ ਅੱਜ।
ਕੀ ਬਾਤ
ਮੈਂ ਇੱਕ
ਡਾਕਟਰ ਸਾਹਿਬ,
ਔਰ ਇਹ ਪਤਲਾ ਲਾਮਾ
ਚੁਟਕਲਾ,
ਉਹ ਸਟੇਜੀ ਗੀਤ ਜਿਹੜੇ ਹੁੰਦੇ ਨਾ,
ਸਲਾਮਾ ਹੋਣਾ ਚਾਹੀਦਾ। ਯਾਰ ਸੁਣ ਲਓ।
ਨਹੀਂ ਸੁਣੋ ਸੁਣੋ, ਨਹੀਂ ਸੁਣੋ, ਮੈਂ ਤੁਹਾਨੂੰ ਗੱਲ ਸੁਣਾਉਣਾ।
ਉਹ ਵਧੀਆ ਗਾਏ ਜਾਂਦੇ।
ਇੱਕ ਪਾਰਕ ਦੇ ਵਿੱਚ ਮੈਂ ਰੋਜ਼ ਸੈਰ ਕਰਨ ਜਾਂਦਾ ਸੀਗਾ, ਟੈਰਰਿਜ਼ਮ ਦਾ ਜ਼ਮਾਨਾ ਸੀ ਉਦੋਂ, ਮੇਰੀ ਸ਼ਾਦੀ ਨਹੀਂ ਸੀ ਹੋਈ। ਮੈਂ ਕਿਤੇ ਆਪਣੇ ਫਿੱਟ ਰੱਖਣ ਵਾਸਤੇ ਮੈਂ ਪੋਸਟਡ ਸੀਗਾ ਅੰਮ੍ਰਿਤਸਰ 'ਚ, ਉੱਥੇ ਕੰਪਨੀ ਬਾਗ, ਉਹ ਟੈਰਰਿਜ਼ਮ ਟੌਪ 'ਤੇ ਸੀਗਾ, ਤੇ ਉਹ ਕੁਝ ਅਫਸਰਾਂ ਦੀਆਂ ਜਨਾਨੀਆਂ ਸੈਰ ਕਰਨ ਜਾਂਦੀਆਂ ਸੀ ਸ਼ਾਮ ਨੂੰ। ਮੈਂ ਵੀ ਸ਼ਾਮ ਨੂੰ ਟਾਈਮ ਮਿਲਦਾ ਸਵੇਰੇ, ਤੇ ਉਹਨਾਂ ਦੇ ਨਾਲ ਪਿੱਛੇ ਜਿਹੜੇ ਸੀਗੇ ਗਨਮੈਨ ਵੀ ਜਾਂਦੇ ਸੀ, 4-5 ਇੱਧਰ, 4-5 ਇੱਧਰ, ਰੋਜ਼ ਮੁਲਾਕਾਤ ਹੋਣੀ। ਜਦ ਮੈਨੂੰ ਪੁੱਛਿਆ ਕਿ ਕੁਝ ਫਰਕ ਪਿਆ, ਕਹਿੰਦਾ ਸਰ ਇਹਨਾਂ ਨੂੰ ਤਾਂ ਨਹੀਂ ਪਰ ਸਾਨੂੰ ਪੈ ਗਿਆ।
ਅਸੀਂ ਪਤਲੇ ਹੋ ਗਏ।
ਕਹਿੰਦਾ ਸਾਨੂੰ ਸਵੇਰ ਤੋਂ ਕੰਮ ਵੀ ਕਰਨਾ ਪੈਂਦਾ, ਨਾਲ ਆਹ ਵੀ ਕਰਨਾ ਪੈਂਦਾ। ਸੋ ਇਹ ਇੱਕ ਪ੍ਰੋਬਲਮ ਹੈ। ਇਹਨੂੰ ਥੋੜ੍ਹਾ ਜਿਹਾ ਇਹਦੇ 'ਤੇ ਤੁਹਾਨੂੰ ਨਾ ਕੰਟੈਂਪਲੇਸ਼ਨ ਇੱਦਾਂ ਹੋਣੀ, ਇੱਕ ਇੱਕ ਗੀਤ ਚੁੱਕੋ ਔਰ ਜਿੱਥੇ ਜਿੱਥੇ you are the best editor, ਜਿਹੜੀਆਂ ਸੁਝਾਅ ਆਏ ਨੇ ਉਹਨਾਂ ਨੂੰ ਰੱਖੋ ਔਰ ਉਹ ਕਰੋ।
ਤੀਸਰੀ ਗੱਲ ਜਿਹੜੀ ਇਹਦੇ 'ਚ ਮਤਲਬ ਮੈਂ ਤਰਕ ਦੀ ਇਸ ਕਰਕੇ ਕਹਿਣਾ ਪਿਆ ਕਿ ਇਹਨੇ ਇੱਕ ਨਵਾਂ ਰੁਝਾਨ ਆਏਗਾ। ਇੱਕ ਤਾਂ ਇਹ ਬਹੁਤ ਸਾਰੀਆਂ ਜਿਹੜੀਆਂ ਪ੍ਰੈਜ਼ੈਂਟ ਫੈਂਟਸੀਜ਼ ਨੇ ਗੀਤਕਾਰੀ ਦੀਆਂ, ਜਿਹਦੇ 'ਚ ਜੱਟ ਫੈਂਟਸੀ ਬੜੀ ਡੋਮੀਨੇਟ, ਉਹਦੇ ਤੋਂ ਇਹ ਮੁਕਤ ਹੋ ਰਿਹਾ, ਉਹਦੇ ਤੋਂ ਮੁਕਤ ਹੋਇਆ ਹੋਇਆ।
ਯੈਸ, ਉਹਦਾ ਜਵਾਬ ਦੇਣਾ ਵੀ ਜ਼ਰੂਰੀ।
ਇਹ 'ਚ ਸਾਰਾ ਜਿਹੜਾ ਕਥਾਨਕ, ਮਤਲਬ ਜਿਹੜਾ ਸਟਰੀਮ ਆਫ ਕੌਨਸ਼ੀਅਸਨੈਸ ਹੈ, ਉਹ ਬਹੁਤ ਲੌਜੀਕਲ ਹੈ ਔਰ ਬਹੁਤ ਬੈਲੈਂਸਡ ਹੈ।
ਉਹ ਬਹੁਤ ਅੱਛਾ।
ਦੂਸਰੀ ਇਹਦੀ ਰਾਜਨੀਤਿਕ ਚੇਤਨਾ, ਸਮਾਜਿਕ ਚੇਤਨਾ, ਮਿਥਿਹਾਸਕ, ਇਤਿਹਾਸਕ, ਤੁਸੀਂ ਉਹ ਕਿਉਂਕਿ ਤੁਸੀਂ ਕਵਿਤਾ ਪੜ੍ਹਦੇ ਜੇ ਕਵਿਤਾ ਤੇ ਉਹਦਾ ਪ੍ਰਭਾਵ ਹੈ। ਪਰ ਗੀਤਕਾਰੀ 'ਚ ਕਵਿਤਾ ਬਹੁਤ ਭਾਰੂ ਨਹੀਂ ਹੋਣੀ ਚਾਹੀਦੀ। ਗੀਤਕਾਰੀ 'ਚ ਜੇ ਵਿਚਾਰ ਭਾਰੂ ਹੋ ਗਿਆ ਤਾਂ ਉਹਦਾ ਰਿਦਮ ਖਤਮ ਹੋ ਜਾਣਾ।
ਹਾਂ, ਲਾਈਟ।
ਉਹਦੇ 'ਚ ਉਹਦੀ ਸ਼ਾਬਦਿਕਤਾ, ਉਹਦੀ ਡਿਕਸ਼ਨ ਦਾ ਮੁੱਲ ਹੀ ਇਹਦੇ 'ਚ ਹੈ ਕਿ ਉਹ ਸਹਿਜ ਤੇ ਹੌਲੀ, ਤੇ ਹੌਲੀ ਮਤਲਬ ਸਹਿਜ ਤੇ ਬੜੀ ਸਰਲ, ਤੇ ਤੁਹਾਡੀ ਜ਼ੁਬਾਨ। ਇੱਕ ਭਾਈ ਸਾਹਿਬ ਨੇ ਬਹੁਤ ਵਧੀਆ ਗੱਲ ਕਹੀ ਹੈ ਕਿ ਇਹਦੀ ਜਿੱਦਾਂ ਡਰਾਮੇ ਦੀ ਖੂਬਸੂਰਤੀ ਜਿਹੜੀ ਪੂਰਨਤਾ ਹੈ, ਉਹ ਜਿੰਨੀ ਦੇਰ ਤੱਕ ਮੰਚਿਤ ਨਹੀਂ ਹੋਏਗਾ ਉਨੀ ਦੇਰ ਤੱਕ ਡਰਾਮਾ ਪੂਰਨ ਨਹੀਂ ਹੈ। ਗੀਤ ਜੇ ਗਾਇਆ ਨਹੀਂ ਗਿਆ ਤੇ ਪੂਰਨ ਨਹੀਂ ਹੈ, ਕਿਤਾਬੀ ਸ਼ਿੰਗਾਰ, ਕਿਤਾਬ ਦਾ ਸ਼ਿੰਗਾਰ, ਕਾਗਜ਼ਾਂ ਦਾ ਸ਼ਿੰਗਾਰ ਬਣ ਕੇ ਰਹਿ ਜਾਏਗਾ। ਗਾਇਕ ਨੂੰ ਸਹੂਲਤ ਇਹ ਹੈਗੀ, ਇੱਕ ਤਾਂ ਉਹਦੀ ਉਹ ਲੋਕਾਂ ਤੱਕ ਪਹੁੰਚੇ, ਦੂਜਾ ਉਹ ਕਿਸੇ ਤਰਜ਼, ਕਿਸੇ ਧੁਨ, ਕਿਸੇ ਛੰਦ 'ਚ ਫਿੱਟ ਹੋਵੇ, ਤੀਸਰਾ ਉਹਨੂੰ ਗਾਉਣ ਦੀ ਸੁਵਿਧਾ ਹੋਵੇ ਜਿੱਥੇ ਉਹ ਉਹਨੂੰ ਗਾ ਸਕੇ। ਔਰ ਗਾਉਣ ਦੇ ਵਿੱਚ ਸਾਹਾਂ ਦੀ ਜਿਹੜੀ ਸਰਗਮ ਹੈ ਉਹਦਾ ਉਤਰਾਅ ਚੜਾਅ ਉਹ ਬਹੁਤ ਜ਼ਰੂਰੀ ਹੈ। ਇਹਦਾ ਮੈਂ ਤੁਹਾਨੂੰ ਇੱਕ ਪ੍ਰੈਕਟਿਸ ਦੱਸ ਦਿੰਦਾ। ਕੀਰਤਨ ਸੁਣਿਆ ਕਰੋ ਸ਼ਾਮ ਨੂੰ ਜਾਂ ਮਾਰਨਿੰਗ ਜਾਂ ਜਦੋਂ ਵੀ ਤੁਸੀਂ ਸੁਣ ਸਕਦੇ ਹੋ, ਕਲਾਸੀਕਲ ਕੀਰਤਨ ਜਾਂ ਜਿੱਥੋਂ ਵੀ ਆਉਂਦਾ, ਉਹਦੇ ਨਾਲ ਤੁਹਾਨੂੰ ਬਹੁਤ ਸਾਰੇ ਪੁਰਾਣੇ ਜਿਹੜੇ ਛੰਦ ਨੇ ਉਹ ਤੁਹਾਡੇ ਆਉਣਗੇ। ਜਾਂ ਗੀਤ ਸੁਣਿਆ ਕਰੋ ਜਿਹੜੇ, ਪਰ ਜਿਹੜਾ ਮਾਡਰਨ ਜਿਹੜਾ ਵੈਲੀਆਂ ਵਾਲੇ ਗੀਤ ਉਹ ਨਾ ਸੁਣੋ, ਉਹ ਤੁਹਾਨੂੰ ਖਰਾਬ ਕਰ ਦੇਣਗੇ। ਜਿਹੜੇ ਰਿਦਮਿਕ ਜਿਹੜੇ ਹੈ ਨਾ ਉਹ ਤੁਸੀਂ ਸੁਣੋ, ਤੁਸੀਂ ਆਪਣੇ ਆਪ ਹੀ ਇਹ ਜਿਹੜੇ ਤੁਹਾਡੇ 'ਚ ਗੈਪ ਨੇ, ਖੱਪੇ ਨੇ, ਉਹ ਪੂਰਨ ਹੋ ਜਾਣਗੇ। ਇਹਦੇ 'ਚ ਬਾਕੀ ਸਾਰਾ ਕੁਝ ਹੈ, ਮਤਲਬ ਉਹਨੂੰ ਸਿਰਫ ਇੱਕ ਗੀਤ ਦੀ ਸੰਸਥਾ 'ਚ, ਗੀਤ ਦੀ ਇੰਸਟੀਟਿਊਸ਼ਨ 'ਚ ਬੰਨਣ ਦੀ ਜ਼ਰੂਰਤ ਹੈ। ਮੈਂ ਜਿੱਦਾਂ ਹੁਣ ਤੁਹਾਨੂੰ ਪਹਿਲਾ ਗੀਤ ਤੁਸੀਂ ਦੇਖ ਲਓ, ਹੁਣ ਤੁਸੀਂ ਭਾਵੇਂ ਪੌਣਾਂ ਦੇ ਪੈਰੀਂ ਘੁੰਗਰੂ ਪਾ ਦਿਓ, ਭਾਵੇਂ ਤੁਸੀਂ ਕੁਛ ਪਾ ਦਿਓ, ਉਨੀ ਦੇਰ ਤੱਕ ਗੱਲ ਨਹੀਂ ਬਣਨੀ ਹੈਗੀ ਜਿੰਨੀ ਦੇਰ ਤੱਕ। ਹੁਣ ਤੁਸੀਂ ਪਹਿਲਾ ਗੀਤ ਪੜ੍ਹੋ, ਇਹ ਬਹੁਤ ਹੈਵੀ ਗੀਤ ਹੈ। ਮਤਲਬ ਇਹ ਇੱਕ ਤਾਂ ਇਹ It needs ਬਹੁਤ ਹੈਵੀ ਐਡੀਟਿੰਗ ਮੰਗਦਾ ਹੈ। ਇਹ 1, 2, 3, 4, 5, 6, 7, 8, 8, 9, 10, 11, ਸਥਾਈ ਤੇ ਅੰਤਰੇ ਨੂੰ ਸਥਾਈ ਤਾਂ ਅੰਤਰਾ ਤੁਸੀਂ ਇੱਕੋ ਵਾਰੀ ਦਿੱਤਾ ਔਰ ਐਂਡ ਤੇ ਵੀ ਨਹੀਂ ਹੈ। ਸੋ ਉਹ ਸਥਾਈ ਜਿਹੜਾ ਤੁਸੀਂ ਬਣਾਉਂਦੇ ਜੇ, ਕਮਾਲ ਹੋ ਗਿਆ, ਲਾਲ ਹੋ ਗਿਆ, ਫਿਰ ਕਮਾਲ ਹੋ ਗਿਆ, ਠੀਕ ਹੈ। ਫਿਰ ਅੱਗੋਂ ਜਿਹੜੀਆਂ ਆਉਂਦੀਆਂ ਨੇ, ਬੰਦੇ ਨੇ ਤਾਂ ਆਪਣੇ ਜੀਵਨ ਚੋਂ ਹੀ ਲੈਣੇ ਹੁੰਦੇ ਨਾ। ਹੁਣ ਫਾਈਲਾਂ 'ਚ ਤੁਸੀਂ ਮੁਕਤ ਕਿੱਦਾਂ ਹੋ ਸਕਦੇ ਜੇ? ਤੁਸੀਂ ਸਾਰੀ ਉਮਰ ਸੈਕਟਰੀਏਟ 'ਚ ਕੰਮ ਕੀਤਾ। ਮਿਜ਼ਾਈਲਾਂ 'ਚ ਤੁਸੀਂ ਇਹ ਮੈਨੂੰ ਲੱਗ ਇਹ ਤੇ ਬਹੁਤ ਮਤਲਬ ਹੈ। ਇੱਕ ਜਗ੍ਹਾ ਤੁਸੀਂ ਹੋਰ ਜਿਹੜੇ ਰਿਦਮ ਬਣਾਉਣ ਦੀ ਕੋਸ਼ਿਸ਼ ਕੀਤੀ, ਮਿੱਝ, ਸੁਰੰਗ, ਇਸ ਤਰ੍ਹਾਂ ਦਾ ਕਈ ਜਗ੍ਹਾ ਉਹ ਇਹਨੂੰ ਉਹ ਕਾਹਲੀ ਨਾ ਕਰੋ, ਇਹਨੂੰ ਤੁਸੀਂ 2026 27 ਚ ਛਪਾਓ ਔਰ
ਵਧੀਆ
ਨਹੀਂ, ਹੋ ਜਾਏਗਾ ਵਧੀਆ, ਅੱਛਾ ਹੋ ਜਾਏਗਾ।
ਇਸੇ ਕਰਕੇ ਲੈ ਕੇ ਆਏ ਤੁਹਾਡੇ
ਦਿਆਨਤਦਾਰੀ ਨਾਲ ਕਹਿ ਰਿਹਾ ਹੈਗਾ।
ਠੀਕ ਕਹਿ ਰਹੇ ਹੋ।
ਹੁਣ ਜਿੱਦਾਂ ਇਹ ਤੁਸੀਂ ਜਦੋਂ ਲਿਖਿਆ ਰਾਗ ਜਦੋਂ ਦਰਬਾਰੀ ਗਾਇਆ, ਇਹ ਦਰਬਾਰਾ ਨਹੀਂ ਹੈਗਾ, ਰਾਗ ਜਦੋਂ ਦਰਬਾਰੀ ਗਾਇਆ ਵਿਸ਼ ਕੰਨਿਆ ਝੁਰਮਟ ਪਾਇਆ, ਕਿਉਂਕਿ ਦਰਬਾਰੀ ਰਾਗ ਜਿਹੜਾ ਸੀਗਾ ਉਹ ਵੈਭਵ ਨਾਲ ਜੁੜਿਆ ਹੋਇਆ। ਰਾਗ ਦਰਬਾਰੀ ਦੇ ਵਿੱਚ ਦਰਬਾਰਾਂ 'ਚ ਗਾਇਆ ਜਾਂਦਾ ਸੀਗਾ, ਸ਼ਾਮ ਦਾ ਰਾਗ ਹੈ ਤੇ ਵਿਸ਼ ਕੰਨਿਆ ਔਰ ਤੇ ਰਾਗ ਦਰਬਾਰੀ ਤੇ ਨਾਚ ਦੀਆਂ ਬੜਾ ਸੁੰਦਰ ਇਮੇਜ ਹੈ, ਪਰ ਇਹਨੂੰ ਬੰਨਣ ਦੀ ਬਹੁਤ ਜ਼ਰੂਰਤ ਹੈ ਨਾ।
ਯੈਸ।
ਹਾਂ, ਹੁਣ ਤੁਸੀਂ ਇੱਕ ਤਾਂ ਇਹਨੂੰ ਸਲਿਮ ਕਰ ਦਿਓ, ਇਹ ਗੀਤ ਬੜੇ ਚੌੜੇ ਨੇ, ਇਹਨੂੰ ਜਿੰਨਾ ਸਲਿਮ ਕਰੋਗੇ ਨਾ ਉਨਾ ਫਾਇਦਾ ਹੋਊ ਗਾਉਣ ਵਾਲਿਆਂ ਨੂੰ।
ਛੋਟੀ ਬਹਿਰ
ਇਸੇ ਕਰਕੇ ਤੁਹਾਡੀ ਨਜ਼ਰ।
ਹਾਂ, ਨਹੀਂ ਨਹੀਂ, ਠੀਕ ਹੈ ਗੱਲ ਸਾਰੀ।
ਬਸ ਇੰਨੀ ਕੁ ਬਹਿਰ ਰੱਖੋ।
ਹਾਂ, ਪਤਲੇ ਪਤਲੇ ਕਰ ਦਿਓ ਤੇ ਛੋਟੇ ਕਰ ਦਿਓ ਤੇ ਬਾਕੀ ਫਿਰ ਦੇਖਣਾ ਆਪਣੇ ਆਪ ਹੀ ਗੱਲ ਬਣ ਜਾਣੀ।
ਸਾਰਾ ਸਾਰਾ ਵਾਧੂ ਪਾਣੀ ਕੱਢ ਦੇ।
ਨਹੀਂ, ਡਾਕਟਰ ਸਾਹਿਬ ਨੇ ਬਹੁਤ ਹੀ ਅੱਛੇ
ਬਾਕੀ ਇੱਕ ਮੈਂ ਗੱਲ ਤੁਹਾਨੂੰ ਦੱਸਣਾ ਜਿਹੜੀ ਅਭਿਆਸ ਦੀ ਗੱਲ ਹੈ। ਕੋਈ ਵੀ ਚੀਜ਼ ਅਭਿਆਸ ਮੰਗਦੀ ਹੈ ਇਹ ਔਰ ਨਿੱਠ ਕੰਮ ਕਰਨਾ ਮੰਗਦੀ ਹੈ।
ਅਭਿਆਸ ਮੰਨ
ਹਾਈਬਰਨੇਸ਼ਨ ਮੰਗਦੀ, ਕਮਰੇ 'ਚ ਬੰਦ ਹੋਣਾ ਮੰਗਦੀ ਹੈ। ਕਮਰੇ 'ਚ ਬੰਦ ਵੀ ਨਹੀਂ, ਇਕੱਲਾ ਹੋਣਾ। ਤੁਸੀਂ ਇਕੱਲੇ ਕਿੰਨਾ ਰਹਿ ਸਕਦੇ ਜੇ? ਸਾਹਿਤਕਾਰੀ ਦਾ ਇਕੱਲਤਾ ਨਾਲ ਬਹੁਤ ਸੰਬੰਧ ਹੈ, ਸੋਲੀਟਿਊਡ ਨਾਲ। ਤੇ ਕੰਮ ਕਰੋਗੇ 2-3 ਸਾਲ ਇਹ ਬਹੁਤ ਵਧੀਆ ਬਣ ਗਏ। ਔਰ ਇਹਨੂੰ ਤੁਸੀਂ ਖੁਦ ਗਾਇਕ ਜੇ, ਸਿੰਗਰ ਜੇ, ਹਾਰਮੋਨੀਅਮ ਤੇ ਗਾਓ ਪਹਿਲਾਂ। ਜਦੋਂ ਤੁਸੀਂ ਇਹਨੂੰ ਗਾਓਗੇ ਆਪਣੇ ਆਪ ਇਹਨੂੰ
ਆਪਣੇ ਆਪ ਹੀ ਬਿਲਕੁਲ ਸਹੀ।
ਇਹ ਲਿਖੇ ਗਏ ਨੇ, ਇਹ ਗਾਏ ਨਹੀਂ ਗਏ, ਇਹ ਤੁਸੀਂ ਇਹਨਾਂ ਨੂੰ ਗਾਉਣਾ ਹੈ।
ਗਾ ਕੇ ਲਿਖੋ, ਜ਼ਿਆਦਾ ਵਧੀਆ ਬਣ ਜਾਏਗਾ।
ਹਾਂ, ਗਾ ਕੇ ਲਿਖੋਗੇ ਫਿਰ ਗੱਲ ਤੁਹਾਨੂੰ।
ਅੱਜ ਦੇ ਵਿਚਾਰ ਚਰਚਾ ਵਿੱਚ।